ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਚੰਡੀਗੜ੍ਹ ਗਏ ਤੇ ਆਪਾਂ ਉੱਥੇ ਗਏ ਫਿਰ ਸੁਖਨਾ ਝੀਲ 'ਤੇ, ਕਿਉਂਕਿ ਮੇਰੀ ਸਿਸਟਰ ਨੇ ਆਪਣੇ ਕਿਸੇ ਨੂੰ ਮਿਲਣ ਜਾਣਾ ਸੀ, ਉਹਨਾਂ ਦੇ ਕੋਲੋਂ ਉੱਥੇ ਰਹਿੰਦੇ ਉਹਨਾਂ ਦੇ ਨਾਲ। ਜਿੰਨੀ ਮੈਂ ਦੇਖੋ ਉਹਦੇ ਫਲਾਵਰ ਕਿੰਨੇ ਸੋਹਣੇ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਲੋਕੇਸ਼ਨ, ਅੱਛਾ ਲੱਗਿਆ ਮੈਨੂੰ। ਦੇਖੋ ਕਿੱਡੇ ਕਿੱਡੇ ਫੁੱਲ ਲੱਗੇ ਹੋਏ ਨੇ, ਪਰ ਸਾਡੇ ਘਰਾਂ 'ਚ ਬਹੁਤ ਛੋਟੇ ਲੱਗਦੇ ਨੇ ਫੁੱਲ, ਧੁੱਪ ਨਹੀਂ ਪੈਂਦੀ, ਇੱਥੇ ਧੁੱਪ ਰਹਿੰਦੀ ਹੈ। ਬਿਲਕੁਲ ਸਫਾਈ ਸੀ ਇੱਥੇ, ਬਹੁਤ ਸਫਾਈ ਸੀਗੀ, ਤਾਂ ਮੈਨੂੰ ਬੜਾ ਚੰਗਾ ਲੱਗਦਾ ਸੀਗਾ ਕਿ ਇੱਥੇ ਸਾਫ਼ ਸੁਥਰਾ ਵਾ, ਹੈ ਨਾ। ਅਤੇ ਇੱਧਰ ਦੇਖਿਓ ਤੁਸੀਂ, ਜਾ ਰਹੇ ਨੇ ਜਿਹੜੇ ਅਸੀਂ ਘੁੰਮਦੇ ਸੀ ਇੱਥੇ, ਪਰ ਜ਼ਿਆਦਾ ਟਾਈਮ ਨਹੀਂ ਰੁਕੇ ਉੱਥੇ ਅਸੀਂ, ਥੋੜ੍ਹਾ ਟਾਈਮ ਰੁਕੇ ਸੀ। ਮੈਂ ਵੀਡੀਓ ਵੀ ਛੋਟੀ ਕੀਤੀ ਸੀ, ਜ਼ਿਆਦਾ ਲੰਬੀ ਨਹੀਂ ਬਣਾਈ ਗਈ ਵੀਡੀਓ ਮੈਂ। ਤੋ ਇੱਧਰ ਦੇਖੋ ਝੂਲੇ ਅਤੇ ਕਰੇਨਾਂ ਬਣਾਈਆਂ ਹੋਈਆਂ ਨੇ ਬੱਚਿਆਂ ਦੇ ਘੁੰਮਣ ਲਈ, ਹੈ ਨਾ। ਛੋਟੀਆਂ ਛੋਟੀਆਂ ਚੀਜ਼ਾਂ ਜਿੱਦਾਂ ਕਿ ਬਣਾ ਦਿੰਦੇ ਨੇ ਇੱਥੇ, ਅਤੇ ਤਦ ਵੀ ਬੱਚੇ ਆਉਂਦੇ ਨੇ ਮਨੋਰੰਜਨ ਲਈ। ਤਾਂ ਬੜਾ ਅੱਛਾ, ਬੜਾ ਅੱਛਾ ਨਜ਼ਾਰਾ ਸੀਗਾ ਇੱਥੇ। ਦੇਖੋ ਬੱਚਿਆਂ ਦੀਆਂ ਛੋਟੀਆਂ ਛੋਟੀਆਂ ਟ੍ਰੇਨਾਂ ਚਲਾਈਆਂ ਹੋਈਆਂ ਅਤੇ ਇਹ ਬੱਚੇ ਇਹਦੇ ਵਿੱਚ ਝੂਟੇ ਲੈਂਦੇ ਆ। ਦੇਖੋ ਉੱਪਰ ਟ੍ਰੇਨ ਚੱਲਦੀ ਹੈ, ਉੱਪਰ ਇਹ ਬਣੀਆਂ ਹੋਈਆਂ ਮੱਛੀ ਟਾਈਪ ਜਿਹੇ ਦੇ ਬਣਾ ਕੇ ਰੱਖੀਆਂ ਹੋਈਆਂ ਸੀ। ਅਤੇ ਫਿਰ ਇੱਕ ਇਹਦੇ ਉੱਪਰ ਵੀ ਕ੍ਰੇਨ ਜਿਹੀ ਚੱਲ ਰਹੀ ਸੀਗੀ ਅਤੇ ਉਹ ਵੀ ਆਪਾਂ ਨੇ ਦੇਖੀ ਆ, ਉਹ ਵੀ ਤੁਹਾਨੂੰ ਆਪਾਂ ਦਿਖਾ ਰਹੇ ਹੈਗੇ। ਅਤੇ ਇਹਦੇ ਵਿੱਚ ਤਾਂ ਬੱਚੇ ਹੀ ਬੈਠਦੇ ਨੇ ਜ਼ਿਆਦਾਤਰ, ਹੈ ਨਾ, ਵੱਡਿਆਂ ਤਾਂ ਕੀ ਬੈਠਣਾ। ਉੱਪਰ ਦੇਖੋ ਚੱਲ ਰਹੀ ਟ੍ਰੇਨ ਬਣਾ ਕੇ ਚੱਲੀ, ਇਹ 'ਚ ਸਿਆਣੇ ਵੀ ਬਹਿੰਦੇ ਸੀ। ਤਾਂ ਮੈਨੂੰ ਵੀ ਬੜਾ ਕਹਿੰਦੇ ਬੈਠ, ਪਰ ਮੈਂ ਨਹੀਂ ਬੈਠੀ ਕਿਉਂਕਿ ਮੈਨੂੰ ਥੋੜ੍ਹਾ ਡਰ ਲੱਗਦਾ ਸੀਗਾ ਉਚਾਈ ਤੋਂ। ਹੁਣ ਮੈਨੂੰ ਡਰ ਲੱਗਦਾ, ਪਹਿਲਾਂ ਮੈਂ ਘੱਟ ਡਰਦੀ ਸੀ, ਥੋੜ੍ਹਾ ਡਰਦੀ ਹਾਂ ਪਰ ਜ਼ਿਆਦਾ ਵੀ ਨਹੀਂ ਕਿ ਮੈਂ ਡਰਦੀ ਹੋਵਾਂ। ਤਾਂ ਇਹ ਚਲੋ ਬੱਚਿਆਂ ਦੇ ਮਨੋਰੰਜਨ ਹੁੰਦੇ ਅਤੇ ਬੱਚੇ ਹੀ ਕਰਦੇ ਨੇ। ਅਤੇ ਤੁਹਾਨੂੰ ਦਿਖਾਉਂਦੇ ਹਾਂ ਸੁਖਨਾ ਝੀਲ। ਦੇਖੋ ਲੋਕ ਕਿਸ਼ਤੀਆਂ ਦੇ ਵਿੱਚ ਜਾ ਰਹੇ ਨੇ, ਤਾਂ ਪਰ ਮੈਂ ਕਿਸ਼ਤੀ ਵਿੱਚ ਵੀ ਨਹੀਂ ਬੈਠੀ ਗੀ। ਤਾਂ ਇਰਾਦਾ ਸੀ ਪਹਿਲਾਂ ਬੈਠ ਜਾਵਾਂ, ਪਰ ਮੈਂ ਇਕੱਲੀ ਸੀ, ਫਿਰ ਨਹੀਂ ਬੈਠੀ, ਕਿਉਂਕਿ ਦੂਸਰੇ ਨਾਲ ਦੀਆਂ ਨੇ ਮੈਨੂੰ ਕਹਿ ਦਿੱਤਾ ਕਿ ਨਹੀਂ ਬੈਠਣਾ ਅਸੀਂ ਤਾਂ। ਤਾਂ ਫਿਰ ਮੇਰਾ ਵੀ ਇਕੱਲੀ ਦਾ ਦਿਲ ਨਹੀਂ ਕੀਤਾ ਕਿ ਮੈਂ ਬੈਠ ਜਾਵਾਂ, ਹੈ ਨਾ। ਅਤੇ ਆਪਾਂ ਨੂੰ ਚੰਗਾ। ਇਹ ਹੈ ਮੇਰੀ ਭੈਣ ਦਾ ਪੋਤਰਾ, ਜਿਹਦਾ ਕਿ ਸਾਡੇ ਭਾਂਜੇ ਦਾ ਮੁੰਡਾ, ਅਤੇ ਸਾਡਾ ਵੀ ਪੋਤਰਾ ਹੀ ਲੱਗਿਆ। ਕਿਸ਼ਤੀਆਂ ਵਿੱਚ ਬੱਸ ਵੀ ਸੀਗੀ ਜਿਹੜੀ ਚੱਲ ਰਹੀ ਸੀ। ਦੇਖੋ ਪਾਣੀ 'ਚ ਬੱਸਾਂ, ਸੁਖਬੀਰ ਬਾਦਲ ਨੇ ਕਿਹਾ ਸੀ ਪਾਣੀ 'ਚ ਚਲਾਵਾਂਗੇ, ਦੇਖੋ ਚਲਾ ਦਿੱਤੀ ਪਾਣੀ 'ਚ ਬੱਸ, ਹੈ ਨਾ। ਉਹਨੇ ਵਾਅਦਾ ਪੂਰਾ ਕੀਤਾ ਜਿੱਦਾਂ ਵੀ ਮਰਜ਼ੀ ਹੋਇਆ। ਤਾਂ ਦੇਖੋ ਕਿਸ਼ਤੀਆਂ ਨੇ, ਕਿਸ਼ਤੀਆਂ ਦੇ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਬੜੇ ਝੂਟੇ ਲੈਂਦੇ ਆ ਇਹਦੇ ਵਿੱਚ। ਤਾਂ ਪਰ ਆਪਣੇ ਵੀ ਸਰਦਾਰ ਨੇ, ਆਪਾਂ ਇੱਥੇ ਖੜ੍ਹੇ ਹਾਂ ਝੀਲ ਦੇ ਉੱਪਰ। ਤਾਂ ਮੈਨੂੰ ਅੱਛਾ ਲੱਗਦਾ ਸੀ ਕਿ ਮੈਂ ਵੀ ਇੱਥੇ ਮਨੋਰੰਜਨ ਕਰਾਂ ਥੋੜ੍ਹੀ ਦੇਰ ਲਈ ਹੁੰਦਾ ਵਾ, ਹੈ ਨਾ। ਚਲੋ ਗਏ ਹਾਂ ਕਿਤੇ ਤਾਂ ਘੁੰਮੀ ਘੁੰਮੀ ਜ਼ਰੂਰ ਚਾਹੀਦੀ। ਇਹਦੇ ਵਿੱਚ ਦੇਖੋ ਬਤਖਾਂ ਨੇ ਅਤੇ ਕਿੰਨੀ ਸੋਹਣੀ ਲਹਿਰ ਬਣੀ ਹੋਈ ਇਹਨਾਂ ਦੀ ਨਾ, ਇੱਦਾਂ ਕਰਕੇ ਤੁਰਦੇ ਕਰਕੇ ਸੀਨਰੀ ਜਿਹੀ ਸੋਹਣੀ ਬਣੀ ਹੋਈ ਆ। ਅਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ ਮੇਰੇ ਝੀਲ 'ਤੇ ਘੁੰਮਣਾ। ਅਤੇ ਇੱਥੇ ਹਰਿਆਲੀ ਬਹੁਤ, ਮੈਨੂੰ ਤਾਂ ਇਸ ਗੱਲ 'ਤੇ ਇੰਨੀ ਖੁਸ਼ੀ ਹੋਈ ਕਿ ਹਰਿਆਲੀ ਆ, ਸੋਹਣਾ ਲੱਗਦਾ। ਪਰ ਸਾਫ਼ ਸੁਥਰਾ ਰੱਖਣਾ ਤਾਂ ਸਾਡੀ ਪਬਲਿਕ ਦਾ ਕੰਮ ਹੁੰਦਾ, ਹੈ ਨਾ। ਅਤੇ ਇੱਧਰ ਇੱਕ ਫੋਟੋਗ੍ਰਾਫੀ ਵੀ ਕਰਦੇ ਸੀ, ਫੋਟੋਗ੍ਰਾਫੀ ਕਰਦੇ ਸੀ, ਉਹ ਬਣਾ ਰਹੇ ਸੀ ਉੱਥੇ। ਜਿਹੋ ਜਿਹੀ ਬਣਾਉਣੀ ਆਪਾਂ ਆਪਣੀ ਫੋਟੋ, ਉੱਦਾਂ ਦੀ ਬਣਾ ਦਿੰਦੇ ਨੇ। 500 ਰੁਪਏ ਲੈਂਦੇ ਸੀ। ਮੇਰੀ ਭੈਣ ਅਤੇ ਉਹਦਾ ਪੋਤਾ ਦੇਖੋ ਮੇਰੇ ਪਿੱਛੇ ਜੂੜੇ ਤੋਂ ਲਾਹ ਰਿਹਾ ਸੀ ਸੂਈ। ਇਹ ਭੈਣ ਦੀ ਸੱਸ ਖੜ੍ਹੀ ਆ, ਤਿੰਨੋਂ ਭੈਣਾਂ ਅਸੀਂ ਆਂ। ਇਹ ਇਹਨਾਂ ਦੇ ਘਰ ਦੇ ਵਿੱਚ ਸੀਨ ਸੀਗਾ ਅਤੇ ਇਹ ਭਾਣਜ ਨੂੰਹ ਆ ਸਾਡੀ।
ਅੱਛਾ ਲੱਗਦਾ ਸੀਗਾ ਮੈਨੂੰ। ਤੇ ਤੁਸੀਂ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ। ਇਹ ਵੀਡੀਓ ਇਹਨੇ ਬਣਾਈ ਸੀ ਕੈਮਰਾ ਖੜ੍ਹਾ ਕਰਕੇ, ਇਸ ਲਈ ਛੋਟੀ ਛੋਟੀ ਆ ਰਹੀ ਹੈ। ਤੇ ਤੁਸੀਂ ਜ਼ਰੂਰ ਦੱਸਣਾ ਤੇ ਵੇਖਦੇ ਰਿਹਾ ਕਰੋ ਮੇਰੇ ਵੀਡੀਓ, ਤੇ ਮੈਂ ਤੁਹਾਨੂੰ ਅੱਗੇ ਹੋਰ ਵੀਡੀਓ ਦੇ ਵਿੱਚ ਨਵੇਂ ਨਵੇਂ ਵਿਊ ਦਿਆ ਕਰਾਂਗੀ। ਧੰਨਵਾਦ, ਮਿਹਰਬਾਨੀ। ਤੇ ਦੱਸਦੇ ਰਿਹਾ ਕਰੋ, ਕੋਈ ਕਮੈਂਟ ਕਰਿਆ ਕਰੋ ਜ਼ਰੂਰ, ਅੱਛਾ ਜਿਹਾ ਕਮੈਂਟ ਕਰਿਆ ਕਰੋ, ਬੁਰਾ ਵੀ ਕਰ ਦੋਗੇ ਕੋਈ ਗੱਲ ਨਹੀਂ। ਧੰਨਵਾਦ, ਮਿਹਰਬਾਨੀ।